ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਦੋ ਦਿਨਾਂ ਚ ਬੜੀਆਂ ਦੋ ਇੰਪੋਰਟੈਂਟ ਡਿਵੈਲਪਮੈਂਟਸ ਹੋਈਆਂ ਨੇ ਉਹ ਡਿਵੈਲਪਮੈਂਟਸ ਇਹ ਨੇ ਜਿਹੜਾ ਇਹਨਾਂ ਨੇ ਭਗਵੰਤ ਮਾਨ ਨੇ ਸ਼ੋਰ ਮਚਾਇਆ ਅ ਜੁਦ ਨਸ਼ੇ ਵਿਰੁੱਧ ਬਠਿੰਡੇ ਤੋਂ ਇੱਕ ਕਨਸਟੇਬਲ ਗ੍ਰਿਫਤਾਰ ਕੀਤੀ ਇੱਕ ਨਾਕੇ ਤੇ ਉਸ ਕਨਸਟੇਬਲ ਦੇ ਕੋਲੋਂ ਹੀਰੋਇਨ ਪ੍ਰਾਮਧ ਹੋਈ ਆ। ਔਰ ਉਸਨੇ ਜਦੋਂ ਨਾਕੇ ਤੇ ਫੜੀ ਗਈ ਅਮਨਦੀਪ ਕੌਰ ਉਹਨੇ ਕਿਹਾ ਮੇਰੇ ਬੜੇ ਵੱਡੇ ਵੱਡੇ ਆ ਆਈਪੀਐਸ ਅਫਸਰਾਂ ਨਾਲ ਧੁੱਲ ਘਾਤ ਐ ਮੈਨੂੰ ਗੱਲ ਕਰਨ ਦੇ ਦੋ ਮੈਂ ਆਪਣੀ ਗੱਲ ਕਰਨੀ ਮੈਂ ਤੁਸੀਂ ਮੇਰੇ ਨਾਲ ਜ਼ਿਆਦਤੀ ਕਰ ਰਹੇ ਹੋ। ਕਾਫੀ ਸ਼ੋਰ ਮੱਚਾ ਕਿਉਂਕਿ ਗੱਲ ਜਨਤਕ ਹੋ ਗਈ ਤਾਂ ਉਸ ਨਾਕੇ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਬਾਅਦ ਵਿੱਚ ਚਲੋ ਇਹਨਾਂ ਨੇ ਉਸ ਕਨਸਟੇਬਲ ਨੂੰ ਡਿਸਮਿਸ ਕੀਤਾ। ਪਰ ਉਹ ਕਨਸਟੇਬਲ ਕੌਣ ਆ? ਉਹ ਬਠਿੰਡੇ ਦੀ ਰਹਿਣ ਵਾਲੀ ਇੱਕ ਲੜਕੀ ਆ। ਇੱਕ ਕਨਸਟੇਬਲ ਦੇ ਕੋਲ 2 ਕਰੋੜ ਰੁਪਏ ਦੇ ਦਾ ਮਕਾਨ ਉਸਦੇ ਕੋਲ ਥਾਰ ਗੱਡੀ ਪ੍ਰੋਬੇਬਲੀ ਹੋਰ ਗੱਡੀਆਂ ਬਾਈਕਸ ਔਰ ਸਕੂਟਰ ਵਗੈਰਾ ਇੱਕ ਕਨਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਧਾਰਾ ਕਿਸ ਨਾਲ ਜੁੜੀਆਂ ਹੋਈਆਂ ਨੇ ਇਹ ਭਗਵੰਤ ਮਾਨ ਸਰਕਾਰ ਦੀ ਆਲਾ ਪੁਲਿਸ ਆਫਸਰਸ ਨੂੰ ਦੱਸਣਾ ਚਾਹੀਦਾ ਵਾ ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਨਸਟੇਬਲ ਦੀ ਨਹੀਂ ਹੈਸਿਅਤ ਆ ਕਿ ਉਹ ਬਿਨਾਂ ਕਿਸੇ ਛੱਤਰ ਛਾਇਆ ਤੋਂ ਬਿਨਾਂ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਹੈ ਇੱਕ ਹੁੰਦੀ ਮਿਲੀ ਭੁਗਤ ਦੀ ਪ੍ਰੋਟੈਕਸ਼ਨ ਕੇ ਉਹਨੂੰ ਹਿੱਸਾ ਜਾਂਦਾ ਉੱਤੇ ਆਫੀਸਰਸ ਨੂੰ ਇੱਕ ਹੁੰਦੀ ਹੈ ਤਾਲੁਕਾਤ ਦੀ ਪ੍ਰੋਟੈਕਸ਼ਨ ਕਿਉਂਕਿ ਉਹ ਲੜਕੀ ਇੰਸਟਾਗ੍ਰਾਮ ਸਟਾਰ ਸੀਗੀ ਉਹਦੇ ਕੋਲ ਸ਼ਾਇਦ 50 ਹਜ਼ਾਰ ਫੋਲੋਅਰਸ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਆ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰam ਤੇ ਸ਼ੇਅਰ ਕਰਕੇ ਐਲੀਅਰ ਕਰਦੀ ਸੀ ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸੋਸ਼ਲ ਐਕਸਪਲੋਇਟੇਸ਼ਨ ਕਰ ਸਕਦੇ ਨੇ ਔਰ ਬੜਾ ਸ਼ੋਰ ਮਚਾ ਸਾਰੇ ਪੰਜਾਬ ਦੇ ਵਿੱਚ ਇਸ ਵਕਤ ਸੋਸ਼ਲ ਮੀਡੀਆ ਭਰਿਆ ਪਿਆ ਹੋਆ ਮੇਨਸਟ੍ਰੀਮ ਮੀਡੀਆ ਚੁੱਪ ਪਿਆ ਚਾਹੇ ਉਹ ਪ੍ਰਿੰਟ ਮੀਡੀਆ ਹੈ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਜਿਹੜਾ ਕਿ ਪੇਡ ਹੈ ਸਰਕਾਰ ਦਾ ਉਹ ਚੁੱਪ ਬੈਠਾ ਮੈਂ ਵੀ ਅੱਛੀ ਤਰ੍ਹਾਂ ਸਾਰੀ ਗੱਲ ਨੂੰ ਦੋ ਦਿਨ ਵਾਚ ਕੀਤਾ ਤੇ ਕੱਲ ਇੱਕ ਯੂਟਿਊਬਰ ਨੇ ਕੈਨੇਡਾ ਤੋਂ ਇੱਕ ਆਡੀਓ ਵਾਇਰਲ ਕੀਤੀ ਆ ਆਡੀਓ ਕਨਵਰਸੇਸ਼ਨ ਕਹੀਦੀ ਹੋ ਰਹੀ ਹੈ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ ਜਿਹੜਾ ਆਈਪੀਐਸ ਆਫਸਰ ਅਮਨਦੀਪ ਕੌਰ ਨਾਲ ਕਨੈਕਟਡ ਦਾ ਸ਼ੋਰ ਮੱਚ ਰਿਹਾ ਉਹਦੇ ਵਟਸਐਪ ਦੇ ਉੱਤੇ ਪੋਸਟਰਸ ਬਣ ਕੇ ਮੀਮਸ ਬਣ ਕੇ ਵਾਇਰਲ ਤੇ ਸ਼ੇਅਰ ਹੋ ਰਹੀਆਂ ਉਸੇ ਯੂਟਿਊਬਰ ਨੇ ਇੱਕ ਉਸ ਯੂਟਿਊਬਰ ਨੇ ਉਸੇ ਆਫਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ ਚ ਬੜੀ ਅਸ਼ਲੀਲ ਬਹੁਤ ਵਹਾਯਾਤ ਬਹੁਤ ਅ ਮਤਲਬ ਇਹ ਮੋਰਲ ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ ਇੱਕ ਟ੍ਰੇਨਡ ਲੜਕੀ ਨਾਲ ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਅ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਹੁਣ ਤਾਂ ਇਲੈਕਸ਼ਨ ਆ ਰਹੀ ਆ ਥੋੜਾ ਮੁਸ਼ਕਲ ਹੋਵੇਗਾ ਆਪਾਂ 3 ਸਮ ਕਰਨਾ ਹੈ 3 ਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਹੀ ਆ ਸ਼ਾਇਦ ਕਿ ਮੈਨੂੰ 50000 ਰੁਪਏ ਚਾਹੀਦਾ ਉਹ ਕਹਿੰਦਾ ਨਹੀਂ ਨਹੀਂ ਤੈਨੂੰ 10000 ਤੇ 20000 ਰੁਪਇਆ ਉਸ ਦੂਸਰੀ ਔਰਤ ਨੂੰ ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਂਡ ਨਹੀਂ ਗਈ ਉਹ ਬਹੁਤ ਹਲਿਆਣ ਟ੍ਰੇਂਡ ਹੈ ਯਾਰੋ ਆ ਨੋਪਤਾ ਕੀ ਪੰਜਾਬ ਦੇ ਵਿੱਚ ਇਸ ਵਕਤ ਜਿਹੜੇ ਵਰਦੀਧਾਰੀ ਨੇ ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰਗਸ ਦੇ ਵਿੱਚ ਔਰ ਉਹਨਾਂ ਦਾ ਨਾਮ ਆ ਰਿਹਾ ਵਾ ਆਡੀਓ ਲੀਕ ਹੋਈ ਹੈ ਕੈਨੇਡੀਅਨ ਯੂਟਿਊਬਰ ਵੱਲੋਂ ਉਹਦੇ ਸਾਰੇ ਪੁਲਿਸ ਆਫਸਰ ਸਾਰੀ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ ਸਭ ਨੂੰ ਪਤਾ ਵਾ ਬੋਲਦਾ ਕੋਈ ਨਹੀਂਗਾ ਔਰ ਮੈਂ ਹੈਰਾਨ ਹਾਂ ਕਿ ਉਸ ਅਫਸਰ ਦੇ ਘਰ ਕੀ ਬੀਤਦੀ ਹੋਵੇਗੀ ਉਹਦੀ ਵਾਈਫ ਅਕਸਰ ਉਹਦੇ ਬੱਚੇ ਨੇ ਹਾਲਾਂਕਿ ਉਹਦੀ ਵਾਈਫ ਵੀ ਪਹਿਲਾਂ ਛੱਡੀ ਹੋਈ ਆ ਕੋਈ ਜਿਹੜੀ ਵੀ ਦੂਸਰੀ ਲੜਕੀ ਔਰਤ ਕੀਤੀ ਆ ਉਹ ਵੀ ਤਾਂ ਦੇਖਦੀ ਹੋਵੇ ਕਿ ਕਿਸ ਕਿਰਦਾਰ ਦਾ ਆਦਮੀ ਹੈ ਮਤਲਬ ਕਟਾਰੂ ਚੱਕ ਨੂੰ ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ ਔਰ ਇਹ ਜਿਹੜਾ ਮੈਂ ਕਿਉਂਕਿ ਇਹ ਜਿਹੜਾ ਅਫਸਰ ਲੱਗਿਆ ਲੁਧਿਆਣੇ ਹੁਣ ਕਮਿਸ਼ਨਰ ਪੁਲਿਸ ਦਾ ਔਰ ਇਸ ਨੂੰ ਲਾਇਆ ਗਿਆ ਵਾ ਇਸ ਮਕਸਦ ਨਾਲ ਕਿ ਤੂੰ ਸਾਨੂੰ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਜਿਤਾਉਣੀ ਆ ਕਿਉਂਕਿ ਇਹਦਾ ਟਰੈਕ ਰਿਕਾਰਡ ਆ ਕਿ ਇਸਨੇ ਜਲੰਧਰ ਵਿੱਚ ਬਤੌਰ ਕਮਿਸ਼ਨਰ ਪੋਸ ਇਲੈਕਸ਼ਨ ਨੂੰ ਮੈਂ ਆਮ ਆਦਮੀ ਪਾਰਟੀ ਜਿਹੜੀ ਜਿਮਨੀ ਚੋਣ ਹੋਈ ਸੀਗੀ ਜਲੰਧਰ ਵੈਸਟ ਦੀ ਸ਼ਹਿਦ ਉਹਨੂੰ ਇਹਨਾਂ ਦੇ ਹੱਕ ਵਿੱਚ ਬਹੁਤ ਮਦਦ ਕੀਤੀ ਸੀਗੀ ਔਰ ਇਸ ਆਫਸਰ ਦਾ ਮੈਂ ਨਾਮ ਹੀ ਲੈ ਦਿੰਨਾ ਕੋਈ ਮੈਨੂੰ ਕੋਈ ਪੈ ਨਹੀਂ ਹੈ ਮੈਨੂੰ ਡਰ ਨਹੀਂਗਾ ਸੁਪਨ ਸ਼ਰਮਾ ਹੈ ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ ਮਲਟੀਪਲ ਲਿਟੀਗੇਸ਼ਨਸ ਹਾਈ ਕੋਰਟ ਵਿੱਚ ਮਲਟੀਪਲ ਪਿੱਛੇ ਜੇ ਇੱਕ ਨਾ ਪੁਨੀਤ ਸੂਦ ਇੱਕ ਵੈਸਟ ਵੈਸਟਰਨ ਦਾ ਕਾਰੋਬਾਰੀ ਸੀਗਾ ਹਵਾ ਪੈਸੇ ਦਾ ਕਰਦਾ ਹੁੰਦਾ ਟ੍ਰਾਂਸਫਰ ਵਗੈਰਾ ਉਹਨੂੰ ਜਲੰਧਰ ਕਮਿਸ਼ਨਰ ਵੱਚੋਂ ਉਹਨੂੰ ਫਗਵਾੜਾ ਹਸ਼ਾਰਪੁਰ ਰੋਡ ਤੋਂ ਚੱਕਿਆ ਗਿਆ ਮੰਨ ਲਓ ਇਹਨਾਂ ਦੀ ਕੋਈ ਡੋਮੇਨ ਨਹੀਂ ਸੀਗੀ ਉਹ ਏਰੀਆ ਨਹੀਂ ਸੀਗਾ ਜਲੰਧਰ ਕਮਿਸ਼ਨਰ ਦੀ ਹਦੂਦ ਨਹੀਂ ਸੀ ਉੱਥੋਂ ਉਹਨੂੰ ਚੱਕ ਕੇ ਪੁਨੀਤ 4 ਕਰੋੜ ਰੁਪਏ ਉਹ ਕਹਿੰਦਾ ਮੇਰੇ ਕੋਲ ਬਰਾਮਦ ਹੋਇਆ ਉਸ 4 ਕਰੋੜ ਦੇ ਵਿੱਚੋਂ 1 ਕਰੋੜ ਰੁਪਏ ਜਿਹੜੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤਾ ਉਹਦਾ ਉਹਨਾਂ ਨੇ ਉਸ ਨੂੰ 1 ਕਰੋੜ ਰੁਪਏ ਆਪਣਾ ਉਹਦਾ ਖੁਰਦ-ਬੁਰਦ ਕਰਤਾ ਲੈ ਲਿਆ ਉਹਦੇ ਤੋਂ ਔਰ ਉਹਨੂੰ ਬਹੁਤ ਟੌਰਚਰ ਕੀਤਾ ਕੁੱਟਿਆ ਮਾਰਿਆ ਉਹ ਪੁਨੀਤ ਸੂਧ ਹਾਈ ਕੋਰਟ ਆਇਆ ਹਾਈ ਕੋਰਟ ਨੇ ਉਭੰਗਦਾ ਰਿਹਾ ਤੁਸੀਂ ਨਹੀਂ ਸਵੀਕਾਰ ਹੋਈ ਲੇਕਿਨ ਇਸੇ ਹੀ ਜਨੰਦਰ ਕਮਿਸ਼ਨਰ ਦੀ ਪੁਲਿਸ ਨੇ ਹਾਈ ਕੋਰਟ ਵਿੱਚ ਆਣ ਕੇ ਹਲਫੀਆ ਬਿਆਨ ਦਿੱਤਾ ਕਿ ਅਸੀਂ ਇਹ ਜਿਹੜਾ ਐਨਡੀਪੀਐਸ ਦਾ ਕੇਸ ਪਾਇਆ ਸੀ ਉਹਦੇ ਤੇ ਐਨਡੀਪੀਐਸ ਦਾ ਸਿਰਫ ਆਪਣੀ ਫਰੋਤੀ ਨੂੰ ਜਸਟੀਫਾਈ ਕਰਨ ਵਾਸਤੇ ਕਰੋੜ ਰੁਪਇਆ ਖਾਣ ਵਾਸਤੇ ਉਹਨਾਂ ਨੇ ਕਹਿਤਾ ਜੀ ਇਹਦੇ ਤੇ ਐਨਡੀਪੀਐਸ ਦਾ ਕੇਸ ਕੀਤਾ ਉਹਨੂੰ ਸ਼ਾਇਦ 1.5-2 ਮਹੀਨੇ ਜੇਲ੍ਹ ਰਹਿਣਾ ਪਿਆ ਉਸ ਦੀ ਭੈਣ ਉਸ ਦਾ ਭਨੋਈਆ ਬੰਬੇ ਤੋਂ ਆਏ ਉਹਨਾਂ ਨੇ ਸਾਰਾ ਖੁਲਾਸਾ ਕੀਤਾ ਕਿ ਸਾਡਾ ਬੰਦਾ ਬੇਗੁਨਾਹਾਂ ਵੈਸਟ ਵੈਸਟਰਨ ਦਾ ਯਾ ਵਰਡ ਵੈਸਟਰਨ ਯੂਨੀਅਨ ਸੌਰੀ ਵੈਸਟਰਨ ਯੂਨੀਅਨ ਦਾ ਕਾਰੋਬਾਰ ਕਰਦਾ ਵਾ ਲੇਕਿਨ ਇਹ ਕੋਈ ਐਨਡੀਪੀਐਸ ਦਾ ਨਸ਼ੇ ਦਾ ਸਮਗਲ ਉਹਨਾਂ ਨੇ ਕਿਹਾ ਕਿ ਅੱਜ ਕੱਲ ਫੈਸ਼ਨ ਚੱਲ ਗਿਆ ਕਿ ਜਿਹਦੇ ਮਰਜ਼ੀ ਉੱਤੇ ਐਨਡੀਪੀਐਸ ਦਾ ਪਰਚਾ ਦਰਜ ਕਰ ਦਿਓ ਡੇਢ ਦੋ ਮਹੀਨੇ ਉਹਨੂੰ ਜੇਲ੍ਹ 'ਚ ਰੱਖਿਆ ਉਹਨੂੰ ਟੌਰਚਰ ਕੀਤਾ ਬਾਅਦ ਵਿੱਚ ਹਾਈ ਕੋਰਟ ਜਾਣ ਕੇ ਬਿਆਨ ਦਿੱਤਾ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ ਜਿੱਥੇ ਪਰਚਾ ਦਰਜ ਕੀਤਾ ਜਿਹੜੇ ਵੀ ਥਾਣੇ ਵਿੱਚ ਇਹ ਐਨਡੀਪੀਐਸ ਦਾ ਪਰਚਾ ਝੂਠਾ ਸੀਗਾ ਇਹਦਾ ਅਨਫੋਰਚਨਟਲੀ ਹਾਈ ਕੋਰਟ ਨੂੰ ਬਹੁਤ ਸਟਰੋਂਗ ਕੌਗਨੀਸ਼ੈਂਸ ਲੈਣੀ ਚਾਹੀਦੀ ਸੀ ਕਿ ਤੁਸੀਂ ਐਨਡੀਪੀਐਸ ਵਰਗੇ ਕੇਸਾਂ ਵਿੱਚ ਗਲਤ ਬੰਦਿਆਂ ਨੂੰ ਇੰਪਲੀਕੇਟ ਕਰਦੇ ਤੁਸੀਂ ਕਰੋੜ ਰੁਪਏ ਖਾ ਲਿਆ ਵਾ ਉਹਨਾਂ ਨੂੰ ਸਜ਼ਾ ਦੇਣੀ ਸੇ ਚਾਹੀਦੀ ਸੀ ਲੇਕਿਨ ਅਨਫੋਰਚਨਟਲੀ ਉਹ ਰਿਟ ਜਿਹੜੀ ਸੀ ਡਿਸਪੋਜ਼ ਆਫ ਹੋ ਗਈ ਪੁਨੀਤ ਸੂਦ ਅੱਜ ਵੀ ਆਪਣੇ ਇਨਸਾਫ ਵਾਸਤੇ ਲੜਾਈ ਲੜ ਰਿਹਾ ਹੋ ਔਰ ਯਾਦ ਰੱਖੇ ਇਹ ਉਹੀ ਸੁਪਨ ਸ਼ਰਮਾ ਹੈ ਜਿਸ ਨੇ ਮੈਨੂੰ ਤੜਕੇ 5:30 ਪੌਣੇ 6 ਵਜੇ ਮੇਰੇ ਘਰੋਂ ਇੱਕ 9 ਸਾਲ ਪੁਰਾਣੇ ਐਨਡੀਪੀਐਸ ਦੇ ਬੇਬੁਨਿਆਦ ਮੁਕਦਮੇ ਵਿੱਚ ਚੱਕ ਕੇ ਮੈਨੂੰ ਫਰੇਮ ਕੀਤਾ ਸੀਗਾ ਇਹਦੀ ਹਦਾਇਤ ਤੇ ਹੀ ਕਿਉਂਕਿ ਜਿਹੜਾ ਪਹਿਲਾ ਡੀਆਈਜੀ ਸੀ ਫਿਰੋਜ਼ਪੁਰ ਰੇਂਜ ਦਾ ਔਰ ਫਾਜ਼ਲ ਕਾ ਦੀ ਐਸਐਸਪੀ ਉਸ ਵਕਤ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਫਿਰ ਇੱਕ ਸਰਕਾਰ ਵਾਲੇ ਚੜਨਗੇ ਉਹਨਾਂ ਨੇ ਭਗਵੰਤ ਮਾਨ ਨੂੰ ਤੇ ਡੀਜੀਪੀ ਨੂੰ ਆਣ ਕੇ ਨਾ ਕਰਤੀ ਕਿ ਅਸੀਂ ਖਰੇ ਨੂੰ 9 ਸਾਲ ਪੁਰਾਣੇ ਮਕਦਮੇ ਵਿੱਚ ਗਲਤ ਇੰਪਲੀਕੇਟ ਨਹੀਂ ਕਰਨਾ ਫਿਰ ਕਿੱਥੇ ਫਾਜ਼ਿਲਕਾ ਦੇਖੋ ਕਿੱਥੇ ਡੀਆਈਜੀ ਇਸ ਵਕਤ ਜਲੰਧਰ ਦਾ ਸੀਗਾ ਡੀਆਈਜੀ ਕਿੱਥੇ ਡੀਆਈਜੀ ਜਲੰਧਰ ਇਹਨੇ ਆਪਟ ਕੀਤਾ ਕਿ ਲਓ ਮੈਨੂੰ ਦਿਓ ਤੁਸੀਂ ਐਸਆਈਟੀ ਬਣਾਓ ਤੇ ਮੈਂ ਖਰੇ ਨੂੰ ਇਸ ਕੇਸ ਵਿੱਚ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਉਂਗਾ ਔਰ ਮੈਨੂੰ ਬਿਲਕੁਲ ਝੂਠੇ ਜਿਸ ਕੇਸ ਵਿੱਚ ਭਗਵੰਤਪਾਨ ਮੇਰੀ ਆਪ ਸਪੋਰਟ ਕੀਤੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ 2017 ਚ ਇਸੇ ਭਗਵੰਤਪਾਨ ਨੇ ਆਣ ਕੇ ਕਿਹਾ ਕਿ ਖੈਰੇ ਨਾਲ ਬੜਾ ਤੱਕਾ ਹੋ ਰਿਹਾ ਜ਼ਿਆਤੀ ਹੋ ਰਹੀ ਮੈਂ ਪਾਰਲੀਮੈਂਟ ਵਿੱਚ ਕੱਲ ਚੱਕੂਗਾ ਉਸੇ ਕੇਸ 'ਚ ਇਸੇ ਸੁਪਨ ਸ਼ਰਮਾ ਦੇ ਰਾਹੀਂ ਮੈਨੂੰ ਗ੍ਰਿਫਤਾਰ ਕਰਕੇ ਤੇ ਮੈਨੂੰ 4-5 ਮਹੀਨੇ ਨਾਬੇ ਜੇਲ੍ਹ ਵਿੱਚ ਰੱਖਿਆ ਗਿਆ ਕੋਈ ਨਹੀਂ ਅਕਾਲਪੁਰ ਵਾਹਿਗੁਰੂ ਬਹੁਤ ਕੁਝ ਦੇਖ ਰਿਹਾ ਵਾ ਸਭ ਦਾ ਵਕਤ ਆਵੇਗਾ ਪਰ ਮੈਂ ਅੱਜ ਪੁੱਛਣਾ ਚਾਹਣਾ ਕਿ ਭਗਵੰਤਪਾਨ ਸਰਕਾਰ ਤੋਂ ਡੀਜੀਪੀ ਪੰਜਾਬ ਪੁਲਿਸ ਤੋਂ ਸਾਰੀ ਪੰਜਾਬ ਪੁਲਿਸ ਦੀ ਟੌਪ ਹਾਇਰਾਰਕੀ ਤੋਂ ਕਿ ਇਹ ਦੱਸਣਾ ਚਾਹੀਦਾ ਤੁਹਾਨੂੰ ਕਿ ਅਮਨਦੀਪ ਕੌਰ ਕਾਂਸਟੇਬਲ ਦੇ ਨਾਲ ਕਿਸ ਆਈਪੀਐਸ ਅਫਸਰ ਦੇ ਤੁਲਕਤ ਸੀਗੇ ਕਿਸ ਸੁਪਨ ਸ਼ਰਮਾ ਦੇ ਤੁਲਕਤ ਸੀਗੇ ਔਰ ਜਿਹੜੀ ਯੂਟਿਊਬਰ ਕੈਨੇਡਾ ਤੋਂ ਆਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਇਹ ਅਫਸਰ ਇੱਕ ਔਰਤ ਨਾਲ ਦੱਲੇਬਾਜ਼ੀ ਕਰ ਰਿਹਾ ਦਲਾਲੀ ਕਰ ਰਿਹਾ ਕਿ ਤੂੰ ਤੈਨੂੰ 50000 ਨਹੀਂ ਮੈਂ ਤੈਨੂੰ 30000 ਦਵਾਂਗਾ 10000 ਤੂੰ ਰੱਖ ਲਈ 20000 ਅੱਗੇ ਦੇ ਦੇ ਮੈਨੂੰ ਟ੍ਰੇਨਡ ਲੜਕੀ ਚਾਹੀਦੀ ਆ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਕੀ ਇਹ ਸੁਪਨ ਸ਼ਰਮਾ ਦੀ ਆਵਾਜ਼ ਹੈ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਕਿ ਮੈਂ ਨਹੀਂ ਮੰਨਣ ਨੂੰ ਤਿਆਰ ਹਾਂ ਔਰ ਮੈਂ ਕੱਲ ਸੁਣ ਰਿਹਾ ਸੀਗਾ ਜਿਹੜੇ ਬਠਿੰਡਾ ਪੁਲਿਸ ਨੇ ਉਸ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਉਹਨੂੰ ਉਹਨੂੰ ਪੱਤਰਕਾਰ ਜਦੋਂ ਪੁੱਛਦੇ ਨੇ ਕਿ ਉਹਦੇ ਫੋਨ ਤੁਸੀਂ ਚੈੱਕ ਕੀਤੇ ਅ ਤੁਸੀਂ ਉਹਦੇ ਚ ਕੁਝ ਹੋਰ ਪਾਇਆਗਾ ਕਹਿੰਦੇ ਉਹਦੇ ਚ ਹੋਰ ਕੁਝ ਨਹੀਂ ਪਾਇਆਗਾ ਇਹਦਾ ਮਤਲਬ ਹੁਣ ਭਗਵਾਨਪਤਮਾਨ ਉਹਨੂੰ ਪ੍ਰੋਟੈਕਟ ਕਰਨ ਤੇ ਆ ਗਿਆ ਵਾ ਮਤਲਬ ਅਮਨਦੀਪ ਕੌਰ ਆਪਣਾ ਮੂੰਹ ਨਾ ਖੋਲੇ ਉਹਦਾ ਜਿਹੜਾ ਘਰ ਵਾਲਾ ਆ ਜਿਹੜਾ ਵੀ ਵਿਅਕਤੀ ਉਹਦੇ ਨਾਲ ਰਹਿੰਦਾ ਸੀਗਾ ਉਹ ਕਿਸੇ ਤਰੀਕੇ ਨਾਲ ਆਪਣਾ ਮੂੰਹ ਨਾ ਖੋਲਣ ਉਹਨੂੰ ਮੀਡੀਆ ਦੇ ਲੱਗੇ ਨਹੀਂ ਲੱਗਣ ਦਿੰਦੇ ਔਰ ਆਪਣੇ ਇਸ ਆਲਾ ਆਈਪੀਐਸ ਆਫਸਰ ਨੂੰ ਬਚਾਇਆ ਜਾ ਰਿਹਾ ਵਾ ਕਿਉਂ ਬਚਾਇਆ ਜਾ ਰਿਹਾ ਤੁਸੀਂ ਇੱਕ ਪਾਸੇ ਕਹਿੰਨੇਗੇ ਅਸੀਂ ਨਸ਼ਿਆਂ ਦੇ ਵਿਰੋਧਾਂ ਇੱਕ ਪਾਸੇ ਤੁਹਾਡੇ ਯੂਨੀਫਾਰਮ ਦੇ ਵਿੱਚ ਪੁਲਿਸ ਵਾਲੇ ਦੁਬਾਰਾ ਦੁਬਾਰਾ ਇੰਪਲੀਕੇਟ ਹੋ ਰਹੇ ਨੇ ਸਮਗਲਿੰਗ ਵਿੱਚ ਆ ਰਹੇ ਨੇ ਔਰ ਦੋ-ਦੋ ਕਰੋੜ ਰੁਪਏ ਦੀ ਕੋਠੀਆਂ ਬਣਾ ਰਹੇ ਨੇ ਤਾਂ ਫਿਰ ਕਿੱਦਾਂ ਲੋਕੀ ਪੰਜਾਬ ਦੇ ਮੰਨਣਗੇ ਕਿ ਨਸ਼ੇ ਯੁੱਧ ਨਸ਼ੇ ਵਿਰੁੱਧ ਇਹ ਥੈਟ ਮੀਨ ਇਟਸ ਅ ਫੇਕ ਕੈਂਪੇਨ ਔਰ ਤੁਸੀਂ ਢੋਨੇ ਹੋ ਗਰੀਬਾਂ ਦੇ ਘਰ ਬਲਡੋਜ਼ਰ ਲੈ ਕੇ ਜਾ ਕੇ ਲੋਕਾਂ ਲੋਕ ਦਿਖਾਵਾ ਕਰਕੇ ਆਪ ਤਗਰੀਬ ਲੋਕਾਂ ਦੇ ਤੁਸੀਂ ਘਟ ਆਏ ਹਾਲਾਂਕਿ ਉਹ ਇਲੀਗਲ ਹੈ ਤੇ ਅਨਕਨਸਟੀਟਿਊਸ਼ਨਲ ਹੈ ਬਿਕੋਜ਼ ਸੁਪਰੀਮ ਕੋਰਟ ਆਫ ਇੰਡੀਆ ਨੇ ਯੂਪੀ ਸਰਕਾਰ ਦੀ ਜਿਹੜਾ ਯੋਗੀ ਮਾਡਲ ਤੁਸੀਂ ਚੱਕ ਕੇ ਪੰਜਾਬ ਚੁੱਕਿਆ ਬੁਲਡੋਜ਼ਰ ਰਾਜਨੀਤੀ ਦਾ ਇਹਨੂੰ ਰੋਕਿਆ ਹੋਇਆ ਵਾ ਉਹਦੇ ਬਾਵਜੂਦ ਤੁਸੀਂ ਗਰੀਬਾਂ ਦੇ ਘਟ ਆਉਣੇ ਪਰ ਭਗਵੰਤ ਸਿੰਘ ਮਾਨ ਔਰ ਡੀਜੀਪੀ ਪੰਜਾਬ ਪੁਲਿਸ ਕੀ ਤੁਸੀਂ ਅਮਨਦੀਪ ਕੌਰ ਦਾ 2 ਕਰੋੜ ਦਾ ਘਟਾ ਹੋਵੋਗੇ ਇੱਕ ਪਹਿਲਾ ਪਗੋੜਾ ਹੈ ਇੱਕ ਆਈਪੀਐਸ ਆਫਸਰ ਰਾਜੀਤ ਸਿੰਘ ਜਿਹਦੇ ਬੜੇ ਲੰਬੇ ਚੌੜੇ ਲਿੰਕ ਸੀਗੇ ਜਿਹੜਾ ਇੰਦਰਜੀਤ ਏਐਸਆਈ ਜਿਹੜਾ ਸਬ ਇਨਸਪੈਕਟਰ ਸ਼ਾਇਦ ਪਟਿਆਲੇ ਜੇਲ੍ਹ ਵਿੱਚ ਇਸ ਵਕਤ ਸਜ਼ਾ ਭੁਗਤ ਰਿਹਾ ਜਾਂ ਜੇਲ੍ਹ ਕੱਟ ਰਿਹਾ ਵਾ ਉਹਦੇ ਨਾਲ ਟੁਲਕਾ ਸੀ ਉਹ ਪ੍ਰੋਕਲੇਮਡ ਡਿਫੈਂਡਡ ਡਿਕਲੇਅਰ ਹੋ ਚੁੱਕਾ ਪਗੋੜਾ ਪੀਓ ਡਿਕਲੇਅਰ ਕਰਤਾ ਉਹਦੇ ਲੁਕਆਊਟ ਨੋਟਿਸ ਕੱਢੇ ਹੋਏ ਨੇ ਲੇਕਿਨ ਰਾਜੀਤ ਸਿੰਘ ਨੂੰ ਕਿਸੇ ਨੇ ਫੜਿਆ ਨਹੀਂ ਕਿ ਰਾਜੀਤ ਸਿੰਘ ਦਾ ਘਰ ਘਟਾਇਆ ਜਾਵੇਗਾ ਇਹ ਗੱਲ ਮੈਂ ਨਹੀਂ ਕਹਿ ਰਿਹਾ ਇਹ ਲੀਡਰ ਆਫ ਆਪੋਜੀਸ਼ਨ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸਾਹਮਣੇ ਸਪੀਕਰ ਦੇ ਵਿਧਾਨ ਸਭਾ ਵਿੱਚ ਰੱਖਿਓ ਉਹਨਾਂ ਨੇ ਕਦੇ ਹੋਰ ਪੁਲਿਸ ਆਫਸਰ ਦਾ ਨਾਮ ਵੀ ਲਿਆ ਨਹੀਂ ਘਟਾਇਆ ਜਾਏ ਕਿਉਂਕਿ ਵਿਚਾਰੇ ਗਰੀਬੜੇ ਨੇ ਜਿਹੜੇ ਉਹਨਾਂ ਤੇ ਟੋ ਉਹਨਾਂ ਤੇ ਟੌਰ ਬਣ ਜਾਂਦਾ ਡੋਜ਼ਰ ਬਲਡوزر ਚਲਾਤਾ ਨਸ਼ਾ ਮੁਕਾਤਾ ਯਾਦ ਰਹੇ ਇਦਾਂ ਦੀ ਇੱਕ ਫਰਜ਼ੀ ਡਰਾਈਵ ਜਿਹੜਾ ਉਸ ਵਕਤ ਪੰਚਾਇਤ ਮਨਿਸਟਰ ਸੀ ਕੁਲਦੀਪ ਢਾਲੀਵਾਲ ਉਹਨੇ ਜ਼ਮੀਨਾਂ ਛਡਾਉਣ ਦੀ ਸ਼ੁਰੂ ਕੀਤੀ ਸੀ ਸ਼ੁਰੂ-ਸ਼ੁਰੂ ਦੇ ਵਿੱਚ ਬੌਣਾ ਹਹਾਕਾਰ ਮੱਚੀ ਭਗਵੰਤ ਸਿੰਘ ਮਾਨ ਆਪ ਚੱਲਿਆ ਇੱਕ ਦਿਨ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਕਿ ਝੂਠੀ ਡਿਗਲੀ ਗੱਲ ਕਿ ਮੈਂ ਜ਼ਮੀਨ ਛਡਾਉਣ ਚੱਲਿਆ ਪੰਚਾਇਤ ਦੀ ਇੱਥੇ ਚੰਡੀਗੜ੍ਹ ਦੇ ਨੇੜੇ ਉਹ ਉਹ ਕਿਸੇ ਨੇ ਅੱਜ ਉਹ ਪੰਚਾਇਤਾਂ ਦੀਆਂ ਜ਼ਮੀਨਾਂ ਛਡਾਉਣ ਦੀ ਡਰਾਈਵ ਕਿਸੇ ਨੇ ਸੁਣੀਆ ਹੁਣ ਠੁੱਸ ਹੋ ਗਈ ਨਾ ਠੁੱਸ ਕਿਉਂਕਿ ਗਲਤ ਸੀ ਡਰਦੇ ਸੀਗੇ ਪਿਕਨਚੂ ਸੀ ਉਹਦੇ ਚ ਉਹ ਲੋਕਾਂ ਨੂੰ ਗਲਤ ਤਰੀਕੇ ਨਾਲ ਨਿਸ਼ਾਨਾ ਬਣਾਉਂਦੇ ਸੀਗੇ ਉਹ ਉਹ ਮਹਿੰਮ ਸਾਰੀ ਫੇਲ ਹੋ ਗਈ ਯਾਦ ਰਹੇ ਇਸੇ ਤਰੀਕੇ ਨਾਲ ਆਉਣ ਵਾਲੇ ਦਿਨਾਂ ਚ ਜਾਂ ਚੰਦ ਮਹੀਨਿਆਂ ਦੇ ਵਿੱਚ ਆ ਨਸ਼ੇ ਯੁੱਧ ਨਸ਼ੇ ਵਿਰੁੱਧ ਇਹ ਪੱਕਾ ਫੇਲ ਹੋ ਗਈ ਕਿਉਂਕਿ ਇਹਦੇ ਮਨਸੂਬੇ ਠੀਕ ਨਹੀਂ ਗਏ ਇਹ ਸਿਲੈਕਟਿਵ ਡਰਾਈਵ ਆ ਜਿਹੜੇ ਗਰੀਬ ਆਦਮੀ ਉਹਨਾਂ ਦੇ ਉਹਨਾਂ ਦੇ ਉੱਤੇ ਘਟਾਏ ਜਾ ਰਹੇ ਆ ਕਿ ਜੀ ਅਸੀਂ ਇੰਨੇ ਪਰਚੇ ਦਰਜ ਕਰ ਪਰਚੇ ਦਰਜ ਕਰਨ ਦਾ ਹੱਲ ਹੈ ਕੋਈ ਐਨਡੀਪੀਐਸ ਦਾ ਉਹਦਾ ਮਗਲੀਆਂ ਸਰਕਾਰਾਂ ਵੀ ਬਹੁਤ ਦਰਜ ਕਰਦੇ ਸੀ ਮੈਂ ਨਾਬੇ ਜੇਲ੍ਹ ਚ ਰਹਾ ਬਹੁਤ ਸਾਰੇ ਵਿਅਕਤੀ ਮੈਨੂੰ ਕਹਿੰਦੇ ਸੀ ਐਨਡੀਪੀਐਸ ਦੇ ਕੇ ਅਸੀਂ ਬੇਗੁਨਾਹ ਆ ਅਸੀਂ ਫਰੇਮ ਕੀਤੇ ਹੋਇਆ ਕਿਉਂਕਿ ਜਦੋਂ ਤੁਸੀਂ ਟਾਰਗੇਟ ਦਿੱਤਾ ਇੱਕ ਐਸਚੂ ਨੂੰ ਕਿ ਵੀ ਤੇਰ ਤੋਂ ਮੈਂ 1 ਮਹੀਨੇ ਦਾ 100 ਪਰਚਾ ਲੈਣਾ ਵਾ ਉਹ ਉਹਨੇ 100 ਪਰਚੇ ਦੀ ਆਰਡ ਵਿੱਚ 50 ਬੰਦੇ ਗਲਤ ਕਰਨੇ ਆ ਪੈਸੇ ਵੀ ਲੈਣੇ ਆ ਔਰ ਕਰਾਪਸ਼ਨ ਵੀ ਹੋਣੀ ਆ ਇਸ ਲਈ ਮੇਰੇ ਵੀਰੋ ਇਹ ਸਾਰਾ ਇੱਕ ਫਰਾਡ ਚੱਲ ਰਿਹਾ ਪੰਜਾਬ ਦੇ ਵਿੱਚ ਔਰ ਪੰਜਾਬ ਮੈਂ ਜਿੱਦਾਂ ਰਿਪੀਟਿਡਲੀ ਕਹਾ ਹੈ ਬਕਮਾ ਪੁਲਿਸ ਸਟੇਟ ਸਾਰੀ ਰਾਜਨੀਤੀ ਯੂਪੀ ਸਟਾਈਲ ਬੀਜੇਪੀ ਦੀ ਲਾਗੂ ਕਰਕੇ ਅੱਜ ਬੁਲਡੋਜ਼ਰ ਪੋਲਿਟਿਕਸ ਨੂੰ ਲਾਗੂ ਕਰਕੇ ਇੱਕ ਪੁਲਿਸ ਸਟੇਟ ਪੁਲਿਸ ਰਾਜ ਬਣ ਚੁੱਕਾ ਵਾ ਕਿਸੇ ਨੂੰ ਕੁਸ ਕਰਨ ਨਹੀਂ ਦਿੰਦੇ ਜਿਹੜਾ ਬੋਲਦਾ ਉਹਦੇ ਤੇ ਪਰਚੇ ਦਰਜ ਕਰਦੇ ਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਔਰ ਬਾਅਦ ਵਿੱਚ ਯੁਆਪਾ ਲਾ ਕੇ ਦਿਬਰੂਗੜ੍ਹ ਦੀਆਂ ਆਸਾਮੀਆਂ ਜ਼ਿਲ੍ਹਾ ਚ ਰੱਖਿਆ ਉਹਨਾਂ ਨੂੰ ਦੁਬਾਰਾ ਹੋਰ ਨਾ ਮੁਕਦਮਾ ਇੱਥੇ ਫਾਲਸਲੀ ਇਮਪਲੀਕੇਟ ਕਰਤਾ ਔਰ ਹੋਮ ਮਿਨਿਸਟਰ ਸਾਹਿਬ ਨੇ ਕਹਿਆ ਪਾਰਲੀਮੈਂਟ ਇੰਡੀਆ ਦੇ ਹੋਮ ਮਿਨਿਸਟਰ ਨੇ ਕਿ ਚਾਹੇ ਸਾਡੀ ਸਰਕਾਰ ਨਹੀਂ ਹੈ ਪੰਜਾਬ ਮੇ ਲੇਕਿਨ ਹਮਨੇ ਪੰਜਾਬ ਕੇ ਲੋਗੋ ਕੋ ਐਨਐਸਏ ਲਗਾ ਕੇ ਦਿਬਰੂਗੜ ਜੇਲ ਭੇਜਿਆ ਐਦਾ ਮਤਲਬ ਕਿ ਭਗਵਾਨ ਤਮਾਨ ਦੀ ਮਰਜ਼ੀ ਨਾਲ ਔਰ ਹੋਮ ਮਿਨਿਸਟਰ ਦੇ ਕਹਿਣ ਤੇ ਸਾਡੇ ਨੌਜਵਾਨਾਂ ਨੂੰ ਦਿਬਰੂਗੜ ਜੇਲਸ ਰੱਖਿਆ ਕਿਸਾਨਾਂ ਦਾ ਅੰਦੋਲਨ ਪੁੱਟਿਆ ਗਿਆ ਬੁਲਡੋਰਸ ਚਲਾਏ ਗਏ ਟਰਾਲੀ ਚੋਰਾ ਨੇ ਟਰਾਲੀਆਂ ਚੋਰੀਆਂ ਚੋਰੀ ਕਰ ਲੀਆਂ ਔਰ 100 ਕਰੋੜ ਰੁਪਏ ਦੀ ਪ੍ਰਾਪਰਟੀ 130 20 ਟਰਾਲੀਆਂ 4-4 3-3 ਲੱਖ ਰੁਪਏ ਦੀਆਂ ਟਰੈਕਟਰ ਗਾਇਬ ਸਮਾਨ ਸਾਰਾ ਗਾਇਬ ਉਹਦੇ ਵਿੱਚ ਵੀ ਬੀਜੇਪੀ ਦੇ ਹਦਾਇਤ ਦੇ ਉੱਤੇ ਮੋਰਚਾ ਪਟਿਆ ਗਿਆ ਵਾ ਅਗੇ ਜੀ ਸੜਕ ਰੁੱਕੀ ਉਹਨਾਂ ਦਾ ਲੋਕੀ ਕੋਈ ਨਹੀਂ ਸੋ ਬੈਠੇ ਸੀਗੇ ਸੜਕ ਤੇ ਕੰਧ ਤਾਂ ਬਣਾਈ ਹਰਿਆਣਾ ਸਰਕਾਰ ਨੇ ਸਪੋਰਟ ਕੀਤੀ ਭਗਵੰਤ ਮਾਨ ਨੇ ਟੇਰ ਗੈਸ ਉਹਨਾਂ ਨੇ ਮਾਰੇ ਦਿੱਲੀ ਉਹਨਾਂ ਨੇ ਜਾਣ ਨਹੀਂ ਦਿੱਤਾ ਸੋ ਇੱਕ ਆ ਰੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਕਿ ਪੰਜਾਬ ਅੱਜ ਬਹੁਤ ਵੱਡੇ ਦਮਨ ਚੱਕਰ ਚੋਂ ਗੁਜ਼ਰ ਰਿਹਾ ਅੱਜ ਪੰਜਾਬ ਦੇ ਵਿੱਚ ਉਹੀ ਨਸਲ ਕੁਸ਼ੀ ਜਿਹੜੀ ਕਿਸੇ ਵਕਤ ਮਿਲਟੈਂਸੀ ਨੂੰ ਕਰਪ ਕਰਨ ਦੇ ਵਿੱਚ ਉਹ ਪੇਪਰ ਪੁਲਿਸ ਮੁਕਾਬਲੇ ਬਣਾ ਕੇ ਕੀਤੀ ਜਾਂਦੀ ਸੀ ਉਹ ਰੈਪਲੀਕੇਟ ਹੋ ਰਹੀ ਹੈ ਕਰਨਲ ਬਾਠ ਦੇ ਵਿੱਚ ਜਿਹੜੇ ਅਕਿਊਜ਼ ਨੇ ਉਹ ਸਾਰੇ ਰੱਜੇ ਹੋਏ ਸੀਗੇ ਸ਼ਰਾਬ ਨਾਲ ਜਦੋਂ ਉਹ ਕਰਨਲ ਨੂੰ ਕੁੱਟਿਆ ਆਣ ਕੇ ਉਹਨਾਂ ਨੇ ਕਿਹਾ ਵਾ ਕਿ ਅਸੀਂ ਇੱਕ ਇਨਕਾਊਂਟਰ ਕਰਕੇ ਆਏ ਆ ਤੇ ਤੇਰਾ ਵੀ ਇਨਕਾਊਂਟਰ ਕਰ ਦਾਂਗੇ ਮੈਨੂੰ ਪੂਰਨ ਡਾਊਟ ਆ ਕਿ ਜਿੰਨੇ ਪੁਲਿਸ ਮੁਕਾਬਲੇ ਪਿਛਲੇ ਕੁਝ ਸਮੇਂ ਛੋਏ ਨੇ 1.5 2 ਸਾਲ ਉਹ ਸਾਰੇ ਡਾਊਟਫੁਲ ਨੇ ਕਿਉਂਕਿ ਜਦੋਂ ਪੁਲਿਸ ਮੁਕਾਬਲਾ ਹੁੰਦਾ ਇੱਕ ਤਰਫਾ ਨਹੀਂ ਸੱਟ ਲੱਗ ਸਕਦੀ ਜੇ ਅਗਲੇ ਹਥਿਆਰ ਬੰਦ ਨੇ ਤੇ ਫਿਰ ਪੁਲਿਸ ਵਾਲਿਆਂ ਦੇ ਵੀ ਗੋਲੀਆਂ ਜਾਂ ਸੱਟਾਂ ਵੱਜਣੀਆਂ ਚਾਹੀਦੀਆਂ ਜਾਂ ਨੁਕਸਾਨ ਹੋਣਾ ਚਾਹੀਦਾ ਪਰ ਕੋਈ ਨਹੀਂ ਨੁਕਸਾਨ ਆ ਵਨ ਸਾਈਡਿਡ ਉਹ ਕਾਊਂਟਰ ਕਰਕੇ ਪਾਰ ਜਾਂਦੇ ਨੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਇਸ ਲਈ ਤੈਨੂੰ ਰਾਜ ਨਹੀਂ ਸੀ ਦਿੱਤਾ ਯਾਰ ਲੋਕਾਂ ਨੇ ਕਿ ਤੂੰ ਆਪਣੇ ਲੋਕਾਂ ਦੇ ਉੱਤੇ ਤਸ਼ੱਦਦ ਕਰੇ ਇੱਕ ਪੁਲਿਸ ਸਟੇਟ ਬਣਾਵੇ ਕਿਸਾਨਾਂ ਦੇ ਉੱਤੇ ਬਲਡੋਜ਼ਰ ਚੜਾਵੇ ਗਰੀਬਾਂ ਦੇ ਘਰਾਂ ਦੇ ਉੱਤੇ ਬਲਡੋਜ਼ਰ ਚੜਾਵੇ ਔਰ ਪੁਲਿਸ ਦੇ ਰਾਹੀਂ ਆਪਣੀ ਰਾਜਨੀਤੀ ਨੂੰ ਪਰਫੁੱਲਤ ਕਰੇ ਕੇਜਰੀਵਾਲ ਨੂੰ ਇੱਥੇ ਪੰਜਾਬ 'ਚ ਜਿਨ੍ਹਾਂ ਦਾ ਕੋਈ ਸਰੋਕਾਰ ਨਹੀਂਗਾ ਜਿਹੜੇ ਐਮਐਲਟੀ ਚੋਣਾ ਹਾਰ ਗਏ ਨੇ ਉਹਨਾਂ ਨੂੰ ਸਾਡੇ ਸਿਰ ਤੇ ਬਿਠਾਤਾ ਔਰ ਕੇਜਰੀਵਾਲ ਗੋਡੇ ਟੇਕ ਚੁੱਕਾ ਬੀਜੇਪੀ ਦੇ ਮੋਰੇ ਸੀਡੀ ਈਡੀ ਤੇ ਸੀਬੀਆਈ ਦੇ ਪਰਚਿਆਂ ਤੋਂ ਡਰਦਾ ਕਿ ਇੱਕ ਸਸੋੜੀਏ ਦੇ ਉੱਤੇ 1300 ਕਰੋੜ ਰੁਪਏ ਕਲਾਸਰੂਮ ਦਾ ਜਿਹੜਾ ਘੁਟਾਲੇ ਦਾ ਐਫਆਈਆਰ ਦੇ ਹੁਕਮ ਹੋਏ ਨੇ ਅਗਲੀ ਵਾਰੀ ਕੇਜਰੀਵਾਲ ਦੀਆ ਉਹਦੇ ਸ਼ੀਸ਼ ਮਹਿਲ ਦੀਆ ਉਹਦੇ ਹੋਰ بڑے ਘੁਟਾਲੇ ਨੇ ਔਰ ਬੀਜੇਪੀ ਉਹਨੂੰ ਹੁਣ ਹੁਕਮ ਮਾਰਦੀ ਕਿ ਚੱਲ ਖਾਲੀ ਕਰਾ ਸੜਕ ਕਿਸਾਨਾਂ ਨੂੰ ਉਠਾ ਚੱਲ ਆ ਐਨਐਸਏ ਸਾਡੇ ਨੌਜਵਾਨਾਂ ਤੇ ਮੇਰੇ ਵੀਰੋ ਪੰਜਾਬ ਦੇ ਬਹਾਦਰ ਲੋਕੋ ਮੈਂ ਤਾਂ ਤੁਹਾਡੇ ਇਹ ਧਿਆਨ ਵਿੱਚ ਲੈ ਕੇ ਆਉਣਾ ਸੀ ਔਰ ਮੈਂ ਦੁਬਾਰਾ ਮੰਗ ਕਰਦਾ ਕਿ ਭਗਵਾਨ ਪ੍ਰਮਾਨ ਤੇ ਡੀਜੀਪੀ ਪੰਜਾਬ ਮਸਟ ਕਲੈਰੀਫਾਈ ਇਸ ਗੱਲ ਦੀ ਉਹ ਤਸਦੀਕ ਕਰਨ ਔਰ ਲੋਕਾਂ ਦੀ ਅਦਾਲਤ ਵਿੱਚ ਜਾਣ ਕੇ ਦੱਸਣ ਕਿ ਅਮਨਦੀਪ ਕੌਰ ਦੇ ਨਾਲ ਕਿਹੜੇ ਆਈਪੀਐਸ ਅਧਿਕਾਰੀ ਦੇ ਤਲੁਕਾਤ ਸੀਗੇ ਕੀ ਉਹ ਜਸਮਾਨੀ ਤਲੁਕਾਤ ਸੀਗੇ ਕੀ ਉਹਦੇ ਨਾਲ ਉਹ ਧੰਦਾ ਕਰਦਾ ਸੀਗਾ ਕਿ ਇਹ ਕੀ ਉਹ ਕੀ ਉਹ ਹੀ ਸੁਰਪਨ ਸ਼ਰਮਾ ਅਫਸਰ ਜਿਹੜਾ ਟੈਂਟਡ ਵੀ ਹੈ ਜਿਹਦੇ ਤੇ ਬਹੁਤ ਸਾਰੇ ਇਲਜ਼ਾਮ ਨੇ ਔਰ ਜਿਹੜੀ ਆਡੀਓ ਲੀਕ ਹੋਈ ਹੈ ਫਰੋਮ ਕੈਨੇਡਾ ਕੈਨੇਡੀਅਨ ਯੂਟਿਊਬਰ ਨੇ ਕਿ ਉਹ ਆਵਾਜ਼ ਸੋਪਨ ਸ਼ਰਮਾ ਦੀ ਹੈ ਕਿ ਉਹ ਔਰਤਾਂ ਦੇ ਨਾਲ ਦਲਾਲੀ ਕਰਕੇ ਸੌਦਾਬਾਜ਼ੀ ਕਰਕੇ ਤੇ ਉਹਨਾਂ ਨੂੰ ਉਹਨਾਂ ਦਾ ਸ਼ੋਸ਼ਣ ਕਰਨਾ ਚਾਹੁੰਦਾ ਸੀਗਾ ਜੇ ਇਸ ਤਰ੍ਹਾਂ ਨਾਲ ਵਰਦੀ ਵਿੱਚ ਤਾਇਨਾਤ ਕਮਿਸ਼ਨਰ ਲੈਵਲ ਦੇ ਪੁਲਿਸ ਆਫਸਰਜ਼ ਇਨਵੋਲਵ ਹੋਣਗੇ ਅਮਨਦੀਪ ਕੌਰ ਨਾਲ ਤੇ ਉਸ ਆਡੀਓ ਦੇ ਵਿੱਚ ਤੇ ਫਿਰ ਮੈਨੂੰ ਦੱਸੋ ਤੁਸੀਂ ਕਿ ਆਮ ਆਦਮੀ ਨੂੰ ਕੀ ਸਿੱਖਿਆ ਦਿੰਦੇ ਨੇ ਜੀ ਕੀ ਇਹਦੇ ਤੇ ਇਨਸਾਫ ਕਰਨਗੇ ਇਹਨਾਂ ਅਫਸਰਾਂ ਤੋਂ ਕੋਈ ਤੁਸੀਂ ਕੀ ਉਮੀਦ ਕਰ ਸਕਦੇ ਹੋ ਔਰ ਸਾਨੂੰ ਪੂਰਨ ਡਾਊਟ ਹੈ ਕਿ ਅਗਰ ਇਹ ਬੰਦਾ ਉੱਥੇ ਤੈਨਾਤ ਰਿਹਾ ਲੁਧਿਆਣਾ ਵੈਸਟ ਦੀ ਜਿਮਨੀ ਚੌਂਕ ਕੈਨੋਟ ਬੀ ਫਰੀ ਐਂਡ ਫੇਅਰ ਨੈਵਰ ਐਵਰ ਐਟ ਆਲ ਕਿਉਂਕਿ ਜਿਹੜਾ ਆਦਮੀ ਕਾਨੂੰਨ ਨੂੰ ਛਿੱਕੇ ਤੇ ਟੰਗਦਾ ਵਰਦੀ ਪਹਿਨ ਕੇ ਹਰ ਕੰਮ ਅਨਕਨਸਟੀਟਿਊਸ਼ਨ ਤੇ ਇਲੀਗਲ ਕਰਨ ਲਈ ਤਿਆਰ ਆ ਉਹ ਕੋ ਜੋ ਮਰਜ਼ੀ ਕੰਮ ਕਰਾ ਲਓ ਤੁਸੀਂ ਜਿੰਨੀਆਂ ਮਰਜ਼ੀ ਈਵੀਐਮ ਸਟੈਂਪਰ ਕਰਾ ਲਓ ਜੋ ਮਰਜ਼ੀ ਬੰਦੇ ਚਕਾ ਲਓ ਜਿੰਨੇ ਮਰਜ਼ੀ ਪਰਚੇ ਝੂਠੇ ਕਰਾ ਲਓ ਮੈਂ ਤਾਂ ਗਵਾ ਤੁਹਾਡੇ ਸਾਹਮਣੇ ਮੇਰੇ ਤੇ ਨਾਲ ਹੋਇਆ ਵਾ ਔਰ ਮੈਂ ਫਾਈਟ ਕਰ ਰਿਹਾ ਹਾਂ ਮੈਂ ਕੋਈ ਏਡਾ ਹੰਕਾਰ ਨਾ ਸਮਝੋ ਮੈਂ ਕਾਲਪੁਰਗ ਵਾਹਿਗੁਰ ਇਹ ਇਨਸਾਫ ਹੋਵੇਗਾ ਜ਼ਰੂਰ ਮੈਨੂੰ ਆਪਣੇ ਨਾਇਪਾਲਿਕਾ ਦੇ ਉੱਤੇ ਪੂਰਨ ਭਰੋਸਾ ਵਾ ਔਰ ਮੈਂ ਇਹ ਕੇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਊਂਗਾ ਠੀਕ ਹੈ ਲੋਕਾਂ ਨੂੰ ਡਰਾ ਲੈਂਦੇ ਨੇ ਦਬਕਾ ਲੈਂਦੇ ਨੇ ਉਹਨਾਂ ਦੀਆਂ ਬਾਹਾਂ ਮੋੜ ਲੈਂਦੇ ਨੇ ਲੋਕੀ ਉੱਥੇ ਛੱਡ ਜਾਂਦੇ ਕਿ ਚਲੋ ਮੈਂ ਜੇਲ੍ਹ ਤੋਂ ਬਾਹਰ ਆ ਗਿਆ ਮੈਂ ਛੱਡ ਦਿੱਤਾ ਨੋ ਆਈ ਵਿਲ ਫਾਈਟ ਦਿਸ ਕੇਸ ਟੂ ਦ ਲੌਜੀਕਲ ਕਨਕਲੂਜਨ ਸੋ ਥੈਟ ਕਿਸੇ ਨਾ ਦੁਬਾਰਾ ਐਨਡੀਪੀਐਸ ਵਿੱਚ ਫਾਲਸ ਇੰਪਲੀਕੇਸ਼ਨ ਨਾ ਕਰਨ ਜਿਵੇਂ ਕਿ ਇਹਨਾਂ ਨੇ ਪੁਲੀਤ ਸੂਦਲ ਰੀਸੈਂਟਲੀ ਹੁਸ਼ਾਰਪੁਰ ਦੇ ਵਿਅਕਤੀ ਨਾਲ ਕੀਤੀ ਜਿਹੜਾ ਹਾਈ ਕੋਰਟ ਚ ਆ ਕੇ ਆਇ ਕੀ ਕਹਿੰਦੇ ਹੁੰਦੇ ਆ ਨਸ਼ੇ ਵਿਰੁੱਧ ਜਿਹੜਾ ਇਹ ਜੰਗ ਜੀ ਕਹਿੰਦੇ ਨੇ ਇਹ ਬੋਗਸ ਆ ਜਿਵੇਂ ਪੰਚੇਤਾ ਦੀ ਜ਼ਮੀਨਾਂ ਹੋਈ ਸੀਗੀ ਇਹ ਮੈਂ ਤੁਹਾਡਾ ਸਾਰਾ ਔਰ ਫਿਰ ਮੈਂ ਰੀਟ੍ਰੇਟ ਕਰਦਾ ਕਿ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਡੀਜੀਪੀ ਔਰ ਚੀਫ ਮਿਨਿਸਟਰ ਨੂੰ ਦੱਸਣਾ ਚਾਹੀਦਾ ਵਾ ਵੈਰੀਫਾਈ ਕਰਕੇ ਕਿ ਕੀ ਆਡੀਓ ਦੇ ਵਿੱਚ ਆਵਾਜ਼ ਓਪਨ ਸ਼ਰਮਾ ਆਈਪੀਐਸ ਕਮਿਸ਼ਨਰ ਲੁਧਿਆਣਾ ਦੀ ਹੈ ਕਿ ਜੋ ਔਰਤ ਕਹਿ ਰਹੀ ਕਿ ਮੇਰੇ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਤਾਲੁਕਤ ਹੈ ਅਮਨਦੀਪ ਕੌਰ ਪਟਿੰਡੇ ਵਾਲੀ ਕਾਂਸਟੇਬਲ ਕਿ ਉਹਦੇ ਵਿੱਚ ਇਨਵੋਲਵਮੈਂਟ ਸੁਪਨ ਸ਼ਰਮਾ ਆਈਪੀਐਸ ਦੀ ਆ ਇਹ ਸਾਰੀਆਂ ਗੱਲਾਂ ਦਾ ਜਵਾਬ ਜਨਤਾ ਦੀ ਅਦਾਲਤ ਮੰਗ ਰਹੀ ਆ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ